ਹਾਂਜੀ ਦੋਸਤੋ ਜੇ ਤੁਹਾਡੇ ਘਰੇ ਕੋਈ ਬਾਲਟੀ ਪਈ ਆ ਪੁਰਾਣੀ ਤੇ ਉਸ ਨੂੰ ਸੁੱਟੋ ਨਾ ਉਸ ਦਾ ਇੱਕ ਆ ਜਿਗਾੜ ਤਿਆਰ ਕਰ ਲੋ ਜੋ ਤੁਹਾਡੇ ਘਰੇ ਹਰ ਇੱਕ ਦੇ ਕੰਮ ਆ ਸਕਦਾ ਹੈ ਹਰ ਇੱਕ ਘਰ ਦੇ ਵਿੱਚ ਕੰਮ ਆ ਸਕਦਾ ਹੈ ਤੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ ਕਰਨਾ ਕੀ ਹੈ ਤੁਸੀਂ ਬਾਲਟੀ ਦੇ ਇਸ ਤਰ੍ਹਾਂ ਨਿਸ਼ਾਨ ਲਾ ਲੈਣੇ ਨੇ ਨਿਸ਼ਾਨ ਲਾ ਕੇ ਬਾਲਟੀ ਨੂੰ ਚੰਗੀ ਤਰ੍ਹਾਂ ਉਸ ਨਿਸ਼ਾਨ 'ਤੇ ਕੱਟ ਲੈਣੀ ਹੈ ਬਾਲਟੀ ਨੂੰ ਆਪਾਂ ਚੰਗੀ ਤਰ੍ਹਾਂ ਕੱਟਣਾ ਹੈ ਕਟਰ ਦਾ ਧਿਆਨ ਰੱਖਣਾ ਤਾਂ ਜੋ ਕੋਈ ਨੁਕਸਾਨ ਨਾ ਹੋਵੇ ਕਟਰ ਧਿਆਨ ਨਾਲ ਚਲਾਉਣਾ ਆਪਾਂ ਨੇ ਕੱਟਣ ਤੋਂ ਬਾਅਦ ਉਸ ਨੂੰ ਆਪਾਂ ਇਦਾਂ ਅਲਗ-ਅਲਗ ਕਰ ਲਾਂਗੇ ਤੁਸੀਂ ਦੇਖੀ ਜਾਓ ਬਹੁਤ ਸੋਹਣੀ ਚੀਜ਼ ਤਿਆਰ ਹੋਣੀ ਹੈ ਇਸ ਬਾਲਟੀ ਤੋਂ ਜੋ ਆਪਾਂ ਸੋਚ ਵੀ ਨਹੀਂ ਸਕਦੇ ਤੇ ਉਸ ਤੋਂ ਬਾਅਦ ਤੁਸੀਂ ਚੰਗੀ ਤਰ੍ਹਾਂ ਇਸ ਨੂੰ ਕਟਰ ਦੀ ਮਦਦ ਨਾਲ ਸਾਫ਼-ਸਫਾਈ ਕਰਨੀ ਹੈ ਇਸ ਦੀ ਕੱਟੇ ਹੋਈ ਬਾਲਟੀ ਦੀ ਪੂਰੀ ਵਧੀਆ ਤਰੀਕੇ ਨਾਲ ਬਿਲਕੁਲ ਪਲੇਨ ਕਰ ਲੈਣਾ ਇਹਨੂੰ ਕਟਰ ਚਲਾ ਕੇ ਜਿਸ ਦੇ ਉੱਪਰਲੇ ਜਿਹੜੇ ਹਿੱਸੇ ਨੇ ਬਾਲਟੀ ਦੇ ਪਰ ਤੁਸੀਂ ਦੇਖੋ ਜਿਸ ਨੂੰ ਲੱਗਦਾ ਕਿ ਖਰਾਬ ਬਾਲਟੀ ਤੋਂ ਇਸ ਬੰਦੇ ਨੇ ਕੰਮ ਚ ਲੈਤਾ ਹੈ ਜਾਂ ਤੁਹਾਨੂੰ ਲੱਗਦਾ ਕਿ ਕੋਈ ਕੰਮ ਦੀ ਸ਼ੇਅ ਬਣੀ ਹੈ ਜਾਂ ਬਣੂਗੀ ਤਾਂ ਤੁਸੀਂ ਵੀਡੀਓ ਜਰੂਰ ਸ਼ੇਅਰ ਕਰਨਾ ਤਾਂ ਜੋ ਕੋਈ ਹੋਰ ਬੰਦੇ ਦੀ ਵੀ ਕੰਮ ਆ ਸਕੇ ਅੱਗੇ ਤਾਂ ਹੋਰ ਵੀ ਕੋਈ ਬੰਦਾ ਇਦਾਂ ਬਾਲਟੀ ਤੋਂ ਕੰਮ ਲੈ ਸਕੇ ਖਰਾਬ ਤੋਂ ਟੁੱਟੀ ਬਾਲਟੀਆਂ ਹੁੰਦੀਆਂ ਨੇ ਆਪਣੇ ਘਰੇ ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਗਾ ਇੱਕ ਮਤਲਬ ਡੰਡਾ ਲੈਣਾ ਤੁਸੀਂ ਨੇ ਜਿੰਨਾ ਕਿ ਤੁਹਾਡੇ ਹਾਈਟ ਦੇ ਹਿਸਾਬ ਨਾਲ ਜਿੰਨਾ ਕਿ ਤੁਹਾਨੂੰ ਐਡਜਸਟੇਬਲ ਹੁੰਦਾਗਾ ਉਸ ਤੋਂ ਬਾਅਦ ਤੁਸੀਂ ਉਸ ਡੰਡੇ ਨੂੰ ਪੇਚ ਦੀ ਮਦਦ ਨਾਲ ਡ੍ਰਿਲ ਨਾਲ ਇਹ ਕੱਟੇ ਹੋਏ ਹਿੱਸੇ ਦੇ ਵਿੱਚ ਬਾਲਟੀ ਦੇ ਵਿੱਚ ਫਿੱਟ ਕਰਨਾ ਹੈ ਤੇ ਤੁਸੀਂ ਦੇਖੋ ਤੇ ਆਪਣੇ ਘਰ ਦੇ ਵਿੱਚ ਕੂੜਾ ਵਗੈਰਾ ਚੱਕਣ ਵਾਸਤੇ ਇਹ ਚੀਜ਼ ਤਿਆਰ ਹੋਈ ਹੈਗੀ ਬਹੁਤ ਸੋਹਣੀ ਤੇ ਤੁਸੀਂ ਬੜੀ ਆਸਾਨੀ ਨਾਲ ਇਹਨੂੰ ਯੂਜ਼ ਕਰ ਸਕਦੇ ਹੋ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ